ਆਪਾਂ ਪੂਰਨ ਬਾਈ ਯਾਦਵ ਦੀ ਦੁਕਾਨ ਤੇ, ਆਪਣੇ ਵਾਲੀ ਦੁਕਾਨ ਤੋਂ ਹੁਣ ਤੁਹਾਨੂੰ ਦਿਖਾਉਣੇ ਆ ਵੀ ਕੈ ਮਿੰਟਾਂ ਦਾ ਰਾਹ ਗਾ। ਲੱਖੇ ਦੀ ਦੁਕਾਨ ਤੋਂ Puran Yadav ਦੀ ਦੁਕਾਨ ਦੀ ਰਾਹ ਦਾ ਤੈਅ ਕਰਦੇ ਅੱਜ ਵੀ ਕੈ ਮਿੰਟਾਂ ਦਾ। ਲੈ ਤੁਹਾਨੂੰ ਜਿਹਨੇ ਵੀ ਆਉਣਾ ਹੋਇਆ ਕਰੂ, ਤੁਹਾਨੂੰ ਪਤਾ ਲੱਗ ਜਾਇਆ ਕਰੂ। ਖੰਡਾ ਚੌਂਕ ਆ ਗਿਆ ਜਦੋਂ, ਬਸ ਉਸ ਤੋਂ ਬਾਅਦ ਅੰਦਾਜ਼ਾ ਲਾ ਲਿਆ ਕਰੋ। ਆ ਜਾਵੇ ਭਾਈ, ਆ ਜਾ, ਆ ਜਾ, ਆ ਜਾ। ਤੂੰ ਦੇ ਲਾ ਖੀਰ ਚ ਹੱਥ, ਅਸੀਂ ਤਾਂ ਦੋ ਮਿੰਟ ਬਾਅਦ ਚ ਵੜ। ਚੱਲ ਪਈ ਆ ਵਿਸਾਖੀ ਦੀ ਤਿਆਰੀ ਹੈ ਨਾ।
ਹਾਂ, ਵਿਸਾਖੀ ਦੀ ਤਿਆਰੀਆਂ ਚੱਲ।
ਅੱਜ ਕਿੰਨੇ ਦਿਨ ਰਹਿ ਗਏ? ਸਾਰੇ ਵੀਹ ਪੱਚੀ ਦਿਨ ਹੀ ਰਹਿ ਗਏ।
ਆ ਚੌਂਕ।
ਆ ਗਿਆ ਜੀ ਖੰਡਾ ਚੌਂਕ। ਆ ਖੰਡਾ ਚੌਂਕ ਤੋਂ ਟਰਨ ਲੈ ਕੇ ਆਪਾਂ ਤੁਰ ਜਾਂਗੇ ਨੱਤ ਰੋਡ। ਠੀਕ ਹੈ ਜੀ, ਆ ਗਿਆ ਖੰਡਾ ਚੌਂਕ। ਇੱਥੋਂ ਐਂ ਘੁੰਮ ਕੇ ਆ ਜਾਂਦੀ ਹੈ ਨੱਤ ਰੋਡ ਨੂੰ। ਸਿਰਫ ਪੰਜ ਮਿੰਟਾਂ ਦਾ ਰਾਹ ਗਾ। ਇੰਨੀ ਭੀੜ ਹੁੰਦੀ ਹੈ ਇੱਧਰ। ਗਾਣੇ ਲਾ ਰੱਖੇ ਹੋਣਗੇ ਨੇ ਪੱਕਾ। ਚਾਹ ਕਦਾਂ ਆ ਗਏ ਨੱਤ ਰੋਡ ਆਪਾਂ। ਭਾਈ Puran Yadav ਦੀ ਦੁਕਾਨ ਤੇ ਜਾਣਾ। ਹਾਂ, ਇਹਨੂੰ ਕਹਿੰਦੇ ਨੱਤ ਰੋਡ। ਆਈ ਨਾ ਸਾਰਾ ਪੰਜ ਮਿੰਟਾਂ ਦਾ ਰਾਹ। ਲਓ ਜੀ, ਪਹੁੰਚ ਗਏ ਆਪਾਂ ਪੂਰਨ ਬਾਈ ਦੀ ਦੁਕਾਨ ਤੇ। ਆਜੋ।
ਆ ਬਾਈ ਪੂਰਨ, ਉਹ ਸਾਡਾ ਛੋਟੂ ਚਾਹ ਬਣਾਈ ਜਾਂਦਾ। ਦੋ ਕੱਪ ਚਾਹ ਬਣਾ ਦੇ।
ਅੱਧੇ ਬਣਾਉਣੀ ਆ ਕੇ ਦੋ ਕੱਪ ਚਾਹ ਬਣਾ ਆਪਣੇ। ਚਾਹ ਤਾਂ ਫਿਰ ਘਰੇ ਨਾ ਪੀਂਦੇ ਆਪਾਂ।
ਇੱਥੇ ਪੀ ਲਾਂਗੇ।
ਸਮਾਨ ਤਾਂ ਘਰੇ ਆ।
ਕੋਈ ਨਹੀਂ, ਫਿਰ ਚੱਲਦੇ ਆਂ।